ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ ਬਈ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਸਵੇਰੇ ਤਾਂ ਵਹਿੜਾਂ ਵੱਧ ਦੱਸਦੇ ਸੀ।
ਉਹ ਵਹਿੜਾਂ ਵੀ ਦੋ ਤਾਂ ਸੇਲ ਹੋ ਗਈਆਂ।
ਓਕੇ।
ਹਾਂ, ਦੋ ਵਹਿੜਾਂ ਕੱਲ ਵੇਚ ਗਈਆਂ ਸੀਗੀਆਂ, ਦੋ ਅੱਜ ਵੇਚ ਗਈਆਂ, ਤਿੰਨ ਵਹਿੜਾਂ ਰਹਿ ਗਈਆਂ, ਅੱਜ ਪੰਜ ਸੀਗੀਆਂ ਬਈ।
ਠੀਕ ਆ। ਠੀਕ ਆ। ਮੁੱਲ ਜਮਾ ਜਾਇਜ਼ ਹੁੰਦੇ ਆ ਨਾ?
ਮੁੱਲ ਜਮਾ ਜਾਇਜ਼ ਹੋਣਗੇ ਬਈ ਅੱਜ ਬਈ।
ਮਾਲ ਚੰਗਾ ਹੁੰਦਾ ਨਾ?
ਹਾਂ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ।
ਨੇੜੇ ਪਿੰਡ ਬਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਓਕੇ ਬਾਈ। ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 95014 33579 ਬਈ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲੈਵੇ, ਆਪਣੀਆਂ ਲਿਆਂਦੀਆਂ ਵੀ ਹੁੰਦੀਆਂ ਬਈ।
ਹਾਂਜੀ, ਠੀਕ ਹੈ ਬਾਈ।
ਹਾਂ,
ਓਕੇ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ ਟੌਪ ਕਲਾਸ ਦੀ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਪਹਿਲਾ ਸੂਆ ਵੱਛੀ ਹੈਗੀ, ਇਹ ਮੂੰਹੋਂ ਦੋ ਦੰਦ ਆ ਹਜੇ।
ਓਕੇ, ਠੀਕ ਆ।
ਹਾਂ, ਬਾਕੀ ਵੱਛੀ ਦੀ ਫੇਸ ਕੁਆਲਿਟੀ, ਬਾਕੀ ਖੜਨੀ ਖੁੜਨੀ, ਬਿਊਟੀ ਬੈਠੀ ਜਿੰਨੀ ਕਹੇ ਡਾਕਟਰ ਉਨੀ ਚੰਗੀ ਆ, ਦੇਖੀ ਫੇਸ।
ਸਹੀ ਆ। ਓਨੀ ਚੰਗੀ, ਫੇਸ ਬੜਾ ਪਿਆਰਾ ਨਾ ਕਰਮ ਵਾਲੀ ਦਾ।
ਹਾਂ ਬਈ,
ਕਿਆ ਬਾਤ ਆ ਬਾਈ। ਬੱਚਾ ਕੀ ਦੇਤਾ ਇਹਨੇ?
ਬੱਚਾ ਦਿੱਤਾ ਡਾਕਟਰ ਇਹਦੇ ਜਰਸੀ ਦਾ ਲੱਗਿਆ ਵਾ ਸੀਗਾ 50 062 ਦਾ, ਬੱਚਾ ਦੇ ਗਿਆ, ਆਪਦੀ ਵੀ ਸਾਰੀ ਸੀਮਨ ਡਿਟੇਲ ਆ ਵੀ ਇਹਦੀ।
ਬੱਚਾ ਦੇਤਾ। ਓਕੇ
ਬਾਕੀ ਡਾਕਟਰ ਥਣ ਥੁਣ ਦਿਖਾ ਦੇ ਵੱਛੀ ਦਾ, ਕੱਲ ਕਦੇ ਸੂਈ ਵੀ ਹੈਗੀ, ਨਾੜੋ ਨੂੜੋ ਬੱਚੇ ਦਾ ਜਮਾ ਨਾਲ ਹੈਗਾ।
ਓਕੇ ਬਾਈ। ਹੂੰ ਹੂੰ ਠੀਕ ਆ।
ਹਾਂ, ਬਾਕੀ ਲੇਵੇ ਦੀ ਫਿਟਿੰਗ ਦਿਖਾ ਦੇ ਡਾਕਟਰ ਕਿੰਨੀ ਚੰਗੀ ਆ ਵੱਛੀ ਦੀ।
ਲੇਵਾ ਬੜਾ ਕਮਾਲ ਦੀ ਆ, ਬਹੁਤ ਸੋਹਣਾ ਲੇਵਾ ਬਾਈ, ਫਿਟਿੰਗ ਵਾਲਾ ਲੇਵਾ।
ਦੇ ਜਮਾ ਡਾਕਟਰ ਫਾੜੀ ਵਾਲਾ ਅਡਰ ਹੈਗਾ, ਨਾ ਇਹਨੂੰ ਮਟੈਟਸ ਆਵੇ, ਜਮਾ ਫਿਕਸ ਅਡਰ ਆ ਕਿੰਨਾ ਵੱਛੀ ਦਾ ਹੈਗਾ ਗਾ।
ਠੀਕ ਆ।
ਬਾਕੀ ਥਣ ਥੁਣ ਡਾਕਟਰ ਕਿਵੇਂ ਪਹਿਲਣ ਹੈਗੀ, ਨਾ ਕੋਈ ਔਲ ਆ ਗਈ, ਕੁਛ ਨਹੀਂਗਾ, ਕਿਵੇਂ ਮਰਜ਼ੀ ਬੈਠਾ ਰਹੇ ਥੱਲੇ ਦਾ।
ਹੂੰ ਲੈ ਕਹਿਣਾ ਕੁਛ ਨਹੀਂ ਹੈ ਨਾ।
ਬਾਕੀ ਡਾਕਟਰ ਨੇੜ ਤੋਂ ਥਣ ਥੁਣ ਦਿਖਾ ਵੱਛੀ ਦਾ ਕਿੰਨਾ ਚੰਗਾ ਲੱਗਿਆ ਹੈਗਾ, ਪੂਰਾ ਮੁੱਠੀ ਵਾਲਾ ਥਣ ਹੈਗਾ।
ਲੈ
ਬਾਕੀ ਡਾਕਟਰ ਆਹ ਲੇਵਾ ਨਹੀਂ ਮਿਲਦਾ ਵੱਛੀ ਦਾ ਕਿਹੜਾ ਲੱਗਿਆ ਵਗਾ, ਬਾਹਲੀ ਨਜਾਇਜ਼ ਤਕੜੀ ਫਿਟਿੰਗ ਆ ਡਾਕਟਰ।
ਸਹੀ ਗੱਲ ਆ, ਫੀਡਿੰਗ ਬੜੀ ਤਕੜੀ ਆ ਨਾ ਬਰੀਡ।
ਮੂਹਰੋਂ ਮਾਰੋ ਦਿਖਾਇਆ ਡਾਕਟਰ ਨਾੜਾ ਨੂੜਾ ਵੱਛੀ ਦੇ।
ਕਿਆ ਬਹੁਤ ਸੋਹਣਾ ਆਰਡਰ, ਫੀਡਿੰਗ ਵਾਲਾ ਲੇਵਾ।
ਦੇ ਮੂਹਰੋਂ ਐ ਨਿਕਲਿਆ ਡਾਕਟਰ, ਮੂਹਰੇ ਜਿਹਾ ਲੇਵਾ, ਮਗਰ ਜਿਹਾ ਪੂਰਾ, ਮਗਰ ਮੂਹਰਲਾ ਲੇਵਾ ਪੂਰਾ ਮੁੱਠੀ ਵਾਲਾ ਥਣ ਲੱਗਿਆ ਵਾ, ਐ ਨਹੀਂ ਕੋਈ ਛੋਟਾ ਜਿਹਾ ਥਣ ਹੈਗਾ, ਪਹਿਲਣ ਵੱਛੀ ਹੈਗੀ।
ਸਹੀ ਹੈ।
ਆਹ ਡਾਕਟਰ ਮਾੜੀ ਦੇਖ ਲਾ, ਇਹਦੇ ਕੁਛ ਨਹੀਂ ਗੱਲ, ਤੂੰ ਹੀ ਆ ਜਾਂਦੇ ਹੁੰਦੇ ਕਈ ਵਾਰ ਪਸ਼ੂ ਦੇ।
ਜਲਦੀ ਨਹੀਂ ਹੈਗੀ ਇਹ। ਕੋਈ ਚੱਕਰ ਨਹੀਂ ਉਹਦਾ ਬਾਈ।
ਬਾਕੀ ਵੱਛੀ ਦਾ ਕੱਦ ਕੁੱਦ ਦਿਖਾਏ ਡਾਕਟਰ ਕਿੰਨਾ ਚੰਗਾ, ਖੜਨੀ ਖੁੜਨੀ ਵੱਛੀ ਦੀ।
ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਲੇਵਾ ਕਮਾਲ ਆ, ਬਹੁਤ ਸੋਹਣਾ ਆਰਡਰ।
ਬਾਕੀ ਡਾਕਟਰ ਦੰਦੋਂ ਵੀ ਦਿਖਾ ਦੇ ਤੂੰ, ਦੋਹਾਂ ਦੇ ਦੰਦ ਚੱਕਦੀ ਆ ਇਹ ਡਾਕਟਰ, ਐ ਨਹੀਂ ਕੋਈ ਬਰਾਬਰ ਵੀ ਕਰ ਗਈ।
ਠੀਕ ਆ।
ਹਾਂ, 23-24 ਮਹੀਨਿਆਂ ਦਾ ਬੱਚਾ ਹਜੇ।
ਲੈ ਬਾਈ। ਉਮਰ ਬਹੁਤ ਛੋਟੀ ਆ ਬਾਈ, ਖੋਲ ਦੇ ਬਾਈ।
ਬਾਕੀ ਡਾਕਟਰ ਕੱਦ ਦਿਖਾ ਦੇ ਕਿੰਨਾ ਵੱਛੀ ਦਾ, ਐ ਨੀ ਕੋਈ ਲਿੱਸਣ ਜੀ ਹੈਗੀ, ਪੂਰਾ ਫੁੱਲ ਕੱਦ ਆ ਵੱਛੀ ਦਾ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਬਾਈ ਬਰਾਬਰ ਖੜਾ, ਬਿਊਟੀ ਵਾਲੀ ਆ ਨਾ ਬੈੜ ਦੇ ਬਾਈ।
ਬਾਕੀ ਡਾਕਟਰ ਕੁਆਲਿਟੀ ਵਾਲੀ ਨਹੀਂ ਹੈ, ਬਾਕੀ ਡਾਕਟਰ ਕੁਆਲਿਟੀ ਤਾਂ ਕਿੰਨੀ ਕਹਦੇ ਵੱਛੀ ਦੀ ਉਨੀ ਹੈਗੀ।
ਹਾਂ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬਾਕੀ ਖੜਨੀ ਖੁੜਨੀ ਵੱਛੀ ਦੀ ਅੰਤ ਮੁੱਕੇ ਪਿਆ ਡਾਕਟਰ, ਜਾਤ ਬਰੀਡ ਵਾਲਾ ਵੱਛੀ ਹੈ।
ਹਾਂ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਬਾਕੀ ਲੇਵਾ ਹੀ ਟੁੱਟਮਾ ਵੱਛੀ ਦਾ ਕਹਿ ਦਈਏ ਕੁਛ ਵੀ ਨਹੀਂਗਾ।
ਬਾਕੀ ਯਾਰ ਬਾਈ ਬੈੜ ਅੰਗ ਆ ਯਾਰ, ਲੇਵਾ ਫੀਡਿੰਗ ਵਾਲਾ ਹਨਾ, ਥਣ ਇੱਕ ਨੰਬਰ।
ਇਹਦੇ ਡਾਕਟਰ ਬੱਚਾ ਹੈਗਾ, ਦੋ ਦੇ ਦੰਦ ਕੱਢਦੀ ਹੈਗੀ ਹਜੇ।
ਸਹੀ ਗੱਲ ਆ ਬਾਈ, ਹਜੇ ਬਹੁਤ ਛੋਟੀ ਉਮਰ ਆ। ਬਰੀਡ ਚੈੱਕ ਕਰੋ ਕਰਮ ਵਾਲੀ ਦੀ, ਲੈ ਕਿਆ ਬਾਤ ਆ।
ਹਾਂ,
ਢਾਂਚਾ ਦੇਖੀ ਬਈ ਹਨਾ,
ਢਾਂਚਾ ਦੇ ਡਾਕਟਰ, ਲੱਤਾਂ ਲੁੱਤਾਂ ਦੇ ਚੌੜੀਆਂ ਕਰਕੇ ਤੁਰਦੀ ਆ ਬੱਚੀ।
ਮੈਂ ਕਹਿੰਦਾ ਯਾਰ ਕਿਆ ਬਾਤਾਂ ਹੀ ਆ ਲੈ।
ਬਾਕੀ ਡਾਕਟਰ ਰੱਸੇ ਦਾ ਬਾਹਲਾ ਨਜਾਇਜ਼ ਕਰਦੀ ਹੈਗੀ ਬੱਚੀ। ਹਾਂ, ਤੁਰਦੀ ਨਹੀਂ ਰੱਸੇ, ਖੁੱਲੀ ਆਈ ਹੋਈ ਬੱਚੀ, ਕਿੱਥੋਂ ਲਈ ਹੈਗੀ ਆਪਾਂ।
ਸਹੀ ਸਹੀ ਗੱਲ ਆ ਬਾਈ। ਲੈ ਬਰੀਡ ਚੈੱਕ ਕਰ।
ਹਾਂ, ਬਾਕੀ ਡਾਕਟਰ ਖੜਨੀ ਖੁੜੀ ਦੇਖਿਓ, ਤੋਰਾ ਤਾਰਾ ਬੱਚੀ ਦਾ ਕਿੰਨਾ ਕਹਦੇ ਉਨਾ ਚੰਗਾ ਹੈਗਾ।
ਉਹਨਾਂ ਚੰਗਾ।
ਭਾਈ ਦੀ ਆ ਡਾਕਟਰ ਬੱਚੀ ਥੋੜੀ ਆ।
ਤੇ ਵੀਰੇ ਮੁੱਲ ਜਾਇਜ਼ ਹੋਊਗਾ?
ਮੁੱਲ ਜਮਾ ਜਾਇਜ਼ ਡਾਕਟਰ ਬੱਚੀ ਦੇ ਹਿਸਾਬ ਨਾਲ।
ਠੀਕ ਆ ਬਾਈ,
ਬਾਕੀ ਡਾਕਟਰ ਬੱਚੀ ਦੱਸਦੀ ਹੈਗੀ ਵੀ ਕਿੰਨੀ ਕੁ ਚੰਗੀ ਹੈਗੀ।
ਸਹੀ ਗੱਲ ਆ ਬਈ।
ਮੰਨ ਕੇ ਸੀਲ ਠੰਡੀ ਕੁਆਲਿਟੀ ਦੇਖ ਅਡਰ ਦੀ ਡਾਕਟਰ ਬੱਚੀ ਦੀ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ ਬੈੜ
ਮੁੱਲ ਡਾਕਟਰ ਉਦੋਂ ਹੀ ਪਹਿਲਾਂ ਬੱਚੀ ਵੀਡੀਓ ਪਾਈ ਸੀ, ਉਹ ਵੀ ਆਪਣੀ ਮੰਨ ਕੇ ਪਹਿਲੇ ਫੋਨ ਤੇ ਸੇਲ ਹੋ ਗਈ ਸੀ।
ਠੀਕ ਆ।
ਅਗੇ ਡਾਕਟਰ ਬੱਚੀ ਦਾ ਲੇਵਾ ਦੇਖ ਲੈ, ਤਾਹਾਂ ਤੋਂ ਚੌੜਾ ਚਾੜਾ ਕਿੰਨਾ ਕਹਦੇ ਓਨਾ ਹੈਗਾ।
ਉਹਨਾਂ ਹੈਗਾ, ਸਹੀ ਗੱਲ ਆ।
ਬਾਕੀ ਡਾਕਟਰ ਸੀਲ ਠੰਡੀ ਵੀ ਇੰਨੀ ਕੁ ਹੈਗੀ, ਭਾਵੇਂ ਬਹਿ ਜਾ ਥੱਲੇ।
ਠੀਕ ਆ, ਕਹਿਣਾ ਕੁਛ।
ਸੀਲ ਠੰਡੀ ਬੱਚੀ ਇੰਨੀ ਕੁ ਹੈਗੀ, ਭਾਵੇਂ ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ, ਭਾਵੇਂ ਆਈਂ ਨਿਆਣਾ ਪਾਲਾ ਡਾਕਟਰ, ਕਹਿਣਾ ਕਰਨਾ ਇਹਨੇ ਕੁਛ ਵੀ ਨਹੀਂਗਾ।
ਲੈ ਬਈ ਠੀਕ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਨਿਆਣਾ ਪਾ ਲਾ।
ਹਾਂ, ਤੱਕ ਕੇ ਪਰੇ ਕਰਨੀ ਪੈਂਦੀ ਹੈ ਡਾਕਟਰ, ਐ ਨਹੀਂ ਕੋਈ ਹਿੱਲ ਜੇ ਜਾਊਗੀ। ਆਪਾਂ ਕਹਿੰਦੇ ਪਹਿਲਾਂ ਬੱਚੀ ਔਲ ਕਰੂਗੀ, ਐ ਕਰੂਗੀ, ਜਮੇ ਡਾਕਟਰ ਹੋਇਆ ਕਾਰਨ ਦਾ ਬੱਚੀ ਨੂੰ।
ਕਾਸ ਦਿੰਦੇ। ਸਹੀ ਆ। ਸਹੀ ਗੱਲ ਆ।
ਲੈ ਆਪਾਂ ਬੱਚਾ ਕੋਈ ਛੱਡਿਆ ਨੀ ਡਾਕਟਰ।
ਲੈ ਸਹੀ ਗੱਲ ਆ, ਐਂ ਧਾਰਾ ਮਾਰ ਚੋਣ ਬੜਾ ਚੰਗਾ ਨਾ ਬਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ ਕੋਈ ਚੱਕਰ ਨਹੀਂ।
ਬਾਕੀ ਤੂੰ ਚਵਾਈ ਚੈੱਕ ਕਰਾ ਡਾਕਟਰ ਬੱਚੀ ਦੀ, ਬਾਹਲਾ ਨਜਾਇਜ਼ ਚੰਗਾ ਡਾਕਟਰ ਚੋਣ ਦਾ, ਕੱਚੇ ਥਾਂ ਦੇ ਚੋਣੇ ਦੀ ਪਤਾ ਲੱਗਦਾ ਡਾਕਟਰ।
ਸਹੀ ਗੱਲ ਆ, ਬਾਹਲੀ ਚੰਗੀ ਚਵਾਈ ਆ ਨਾ, ਹੱਥ ਲਾਉਣ ਦੀ ਦੇਰੀ ਆ।
ਬਾਹਲੀ ਨਜਾਇਜ਼ ਚੰਗਾ ਚੋਣ ਲੱਗਿਆ ਡਾਕਟਰ,
ਲੈ ਐ ਵੱਜਦੀ ਆ ਧਾਰ ਦਾ, ਕਿਆ ਬਾਤ। ਲੈ ਮਗਰਲੇ ਥਣਾਂ ਦੀ ਦੇਖੋ ਚਵਾਈ, ਲੈ ਬਾਹਲਾ ਚੰਗਾ ਚੋਣ ਆ ਹਨਾ।
ਬਾਹਲਾ ਨਜਾਇਜ਼ ਚੰਗਾ ਚੋਣ ਆ ਡਾਕਟਰ।
ਜਿਵੇਂ ਮਰਜ਼ੀ ਚੋਈ ਚੱਲ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਚਵਾਈ ਇੱਕ ਨੰਬਰ ਆ ਬਾਈ।
ਚਵਾਈ ਇੱਕ ਨੰਬਰ ਆ ਡਾਕਟਰ। ਬਾਕੀ ਥਣ ਬੜਾ ਨਜਾਇਜ਼ ਚੰਗਾ ਡਾਕਟਰ ਬੱਚੀ ਦਾ, ਭਾਵੇਂ ਉੱਠ ਕੇ ਭਾਵੇਂ ਆਈਂ ਬਾਈ ਉਧਰ ਦੀ ਜਾ ਕੇ ਬਹਿ ਜਾ ਲੈ ਨਿਆਣਾ ਖੋਲ ਕੇ, ਕਹਿਣਾ ਕਰਨਾ ਕੁਛ ਵੀ ਨਹੀਂ ਕਿ ਪਹਿਲਣ ਹੈਗੀ, ਜਮੇ ਨਹੀਂ ਕੁਛ ਕਹਿਣਾ।
ਠੀਕ ਹੈ ਬਾਈ। ਸਹੀ ਹੈ।
ਲੈ ਲੈ ਭਾਵੇਂ ਇੱਧਰ ਦੀ ਬਹਿ ਜਾ, ਕਹਿਣਾ ਬੱਚੀ ਨੇ ਕੁਛ ਵੀ ਨਹੀਂ ਗਾ।
ਤੇ ਮੁੱਲ ਜਾਇਜ਼ ਹੋਊ ਬਾਈ?
ਮੁੱਲ ਜਮਾਂ ਜਾਇਜ਼ ਡਾਕਟਰ ਬੱਚੀ ਦੇ ਹਿਸਾਬ ਨਾਲ।
ਠੀਕ ਹੈ ਬਾਈ, ਬਾਹਲਾ ਮੁੱਲ ਨਹੀਂ।
ਬਾਕੀ ਆਪਾਂ ਨੂੰ ਵੀ ਪਤਾ ਬੱਚੀ ਕਿੰਨੇ ਰੁਪਈਆਂ ਦੀ ਹੈਗੀ।
ਸਹੀ ਗੱਲ ਹੈ।
ਹਾਂ, ਇਹ ਡਾਕਟਰ ਹੈਗੀ ਦੂਜਾ ਸੂਆ ਸੂਈ ਡਾਕਟਰ, ਜਰਸੀ ਕ੍ਰਾਸ।
ਅੱਗੇ ਬਾਈ 2 ਨੰਬਰ, ਕਿਹੜਾ ਸੂਆ ਹੈ, ਕਦੋਂ ਸੂਈ ਹੈ ਬਾਈ?
ਇਹ ਵੀ ਡਾਕਟਰ ਕੱਲ ਕਦੇ ਸੂਈ ਵੀ ਹੈਗੀ।
ਠੀਕ ਆ, ਕਿਆ ਬਾਤ ਆ, ਲੇਵਾ ਬੜਾ ਚੰਗਾ ਹਨਾ, ਫਿਟਿੰਗ ਵਾਲਾ ਲੇਵਾ।
ਬਾਕੀ ਲੇਵੇ ਦੀ ਕੁਆਲਿਟੀ ਦਿਖਾਏ ਡਾਕਟਰ ਬੈਠ ਦੀ, ਬਾਹਲਾ ਨਜਾਇਜ਼ ਚੰਗਾ ਅਡਰ ਲੱਗਾ ਡਾਕਟਰ, ਤੜਕੇ ਦਾ ਵੇਲਾ ਹੀ ਹੈਗਾ। ਬਾਕੀ ਦੇਖ ਲੈ ਫੀਟਿੰਗ ਫੂਟਿੰਗ ਅਡਰ ਦੀ, ਤੇ ਮਗਰ ਮੂੰਹ ਦਾ ਲੇਵਾ ਡਾਕਟਰ, ਥਣ ਥੁਣ ਦਿਖਾ ਦੇ ਬੱਚੀ ਦਾ ਕਿੰਨਾ ਚੰਗਾ ਲੱਗਿਆ।
ਕਿਆ ਬਾਤ ਆ, ਗੁਲਾਬੀ ਥਣ, ਕੱਲਾ ਕੱਲਾ ਥਣ, ਬੱਚਾ ਕੀ ਦੇਤਾ?
ਬੱਚੇ ਆ ਡਾਕਟਰ ਦੋਨਾਂ ਮਗਰੀ।
ਠੀਕ ਆ ਬਾਈ, ਫੇਸ ਬੜਾ।
ਬਾਕੀ ਡਾਕਟਰ ਕੱਦ ਬੈੱਡ ਫੇਸ ਬਿਊਟੀ ਬੈੱਡ ਦੀ ਕਿੰਨੀ ਕਹਦੇ ਉਨੀ ਹੈਗੀ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਸੀਲ ਠੰਡੀ ਇਹ ਵੀ ਇੰਨੀ ਹੈਗੀ, ਉੱਪਰ ਆਏ ਕਰੀ ਜਾਂਦੀ ਆ।
ਬਾਕੀ ਤੋਹਫਾ ਹੀ ਆ ਗਰਮੀ ਵਾਲਾ।
ਤੋਹਫਾ ਹੀ ਆ ਡਾਕਟਰ ਗਰਮੀ ਲਾ। ਅਡਰ ਦੀ ਕੁਆਲਿਟੀ ਡਾਕਟਰ ਇਹ ਜਿਹੀ ਮਿਲਦੀ ਸੀ ਇਹਦੀ।
ਲੈ ਕਿਆ ਬਾਤ।
ਦੇ ਬੱਚੀ ਦਾ ਅਡਰ ਲੱਗਿਆ ਵਾ ਕਿੰਨਾ ਚੰਗਾ ਹੈਗਾ, ਫਾੜੀ ਵਾਲਾ ਅਡਰ ਹੈਗਾ, ਨਾੜਾ ਨੂੜਾ ਮਗਰ ਮੂਹਰੇ ਹੀ ਬਹੁਤ ਆ।
ਗਰਮੀ ਬਿਲਕੁਲ ਨਹੀਂ ਮੰਨੀ, ਪੈਂਟ ਫੁੱਲ ਆਊ ਬਾਈ, ਠੰਡੀ ਦੇਖ ਲੈ, ਜਿਵੇਂ ਮਰਜ਼ੀ ਬਹਿ ਜਾ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਦੇ ਡਾਕਟਰ ਥਣ ਕਿੰਨਾ ਚੰਗਾ ਬੈਠ ਦੇ, ਕਹਿਣਾ ਕਰਨਾ ਕੁਛ ਵੀ ਨਹੀਂਗਾ, ਕਿੱਥੇ ਮਰਜੀ ਬੈਠਾ ਰਹੇ, ਨਾੜਾਂ ਨੂੜਾਂ ਲੇਵੇ ਦੋਨੇ ਪਾਸੇ ਪੂਰੀਆਂ ਫੁੱਲ ਆ ਗਈਆਂ।
ਥਣ ਦੇਖੀ ਲੱਗਿਆ।
ਸਹੀ ਗੱਲ।
ਬਾਕੀ ਡਾਕਟਰ ਹੋਰ ਕਿਹੜਾ ਕੱਦ ਦਿਖਾ ਦੇ ਕਿੰਨਾ ਬੜਾ, ਪੂਰਾ ਫੁੱਲ ਸਾਈਜ਼ ਹੈਗਾ, ਐ ਨੀ ਕੋਈ ਛੋਟੀ ਜਿਹੀ ਹੈਗੀ ਨਾ, ਇਹਨੇ ਗਰਮੀ ਮੰਨਣੀ ਹੈਗੀ, ਦੁੱਧ ਮੱਝਾਂ ਵਰਗਾ ਪਾਉਣਾ ਹੈਗਾ ਤੇ ਭਾ ਇਹਦਾ ਵੀ ਜਾਇਜ਼ ਹੋ ਡਾਕਟਰ।
ਕੱਦ ਦਾ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ। ਸਹੀ ਗੱਲ ਆ ਬਾਈ। ਸਹੀ ਗੱਲ। ਠੀਕ ਆ ਬਾਈ, ਖੋਲ ਦੇ ਬਾਈ, ਤੋਰਾ ਕੇ ਦਿਖਾ ਦੇ।
ਬਾਕੀ ਡਾਕਟਰ ਕੱਦ ਬੈੱਡ ਵਾਲੀ ਬੈੜ ਹੈ, ਕੋਈ ਐ ਨੀ ਕੋਈ ਦਰਮਿਆਨੀ ਜੀ ਹੈਗੀ।
ਸਹੀ ਗੱਲ ਆ ਬਾਈ, ਕੱਦ ਫੁੱਲ ਆ ਬਾਈ।
ਆਪਣੇ ਡਾਕਟਰ ਸੀਲ ਠੰਡੇ ਸਾਰੇ ਪਸ਼ੂ ਹੋਣਗੇ, ਭਾਵੇਂ ਬੱਚਾ ਛੱਡਣਾ ਇਹਦੇ ਵੀ ਛੱਡ, ਨਹੀਂ ਛੱਡਣਾ ਨਾ ਛੱਡ, ਕਹਿਣਾ ਕਰਨਾ ਇਹਨੇ ਵੀ ਨਹੀਂ ਕੁਛ।
ਠੀਕ ਆ ਬਾਈ।
ਬਾਕੀ ਡਾਕਟਰ ਤੋਰਾ ਤਾਰਾ ਚੈੱਕ ਕਰਾ ਦੇ ਬੈੜ ਦਾ।
ਕਿਆ ਬਾਤ ਆ ਬਾਈ, ਤੋਰਾ ਇੱਕ ਨੰਬਰ, ਕੱਦ ਵੀ ਫੁੱਲ, ਬਰੀਡ ਵੀ ਫੁੱਲ ਆ। ਤੋਹਫਾ ਗਰਮੀਆਂ ਦਾ, ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਫੁੱਲ ਆਊ ਕਰਮ ਵਾਲੀ ਦੇ।
ਹਾਂ ਹਾਂ ਬਈ,
ਬਾਕੀ ਥਣ ਇੱਕ ਨੰਬਰ ਆ, ਮੱਝ ਨਾਲ ਦਾ ਥਣ ਲੱਗਿਆ ਕਿ ਨਹੀਂ?
ਮੱਝ ਵਰਗਾ ਥਣ ਡਾਕਟਰ। ਬਾਕੀ ਸੀਲ ਠੰਡੀ ਇੰਨੀ ਕੁ ਹੈਗੀ, ਭਾਵੇਂ ਇੱਥੇ ਹੀ ਬਹਿ ਜਾ।
ਠੀਕ ਆ।
ਬਾਕੀ ਡਾਕਟਰ ਸੀਲ ਠੰਡੀ ਤਾਂ ਇੰਨੀ ਕੁ ਹੈ ਬੈਠ ਲੈ, ਭਾਵੇਂ ਇੱਥੇ ਹੀ ਬਹਿ ਜਾ, ਕੁਛ ਕਹਿਣਾ ਕਰਨਾ ਜਮੀ ਨਹੀਂ।
ਠੰਡੀ ਦਾ ਬਹੁਤ ਆ। ਇੱਥੇ ਹੀ ਬਹਿ ਜਾ।
ਕੱਦ ਬੈੱਡ ਡਾਕਟਰ ਪੂਰਾ ਫੁੱਲ ਆ ਬੈਠ ਦਾ, ਕੋਈ ਛੋਟੀ ਨਾ ਮੰਨੇ ਡਾਕਟਰ।
ਸਹੀ ਗੱਲ ਆ ਬਾਈ। ਬਰੀਡ ਬਹੁਤ ਹੈ ਯਾਰ ਬੈਠਦੇ ਹਨਾ।
ਬਰੀਡ ਡਾਕਟਰ ਗਰਮੀਆਂ ਦਾ ਤੋਹਫਾ ਹੀ ਹੈਗਾ, ਨਾ ਗਰਮੀ ਮੰਨਣੀ ਇਹਨੇ, ਫੈਂਟ ਫੁੱਟ ਪੂਰੀ ਫੁੱਲ ਆਉਣੀ ਹੈਗੀ।
ਸਹੀ ਗੱਲ ਆ ਬਾਈ। ਫੈਂਡ ਫੂੰਡ ਫੁੱਲ ਆਊਗੀ ਬਾਈ, ਸੂਈ ਸਵਾਈ। ਬੱਚਾ ਕਰਮ ਵਾਲੀ ਬੱਚਾ ਦੇ
ਬੱਚਾ ਡਾਕਟਰ ਬਹੁਤ ਚੰਗਾ ਹੀ ਆ, ਬੱਚੀ ਹੁੰਦੀ ਫੇਰ ਤਾਂ ਗੱਲਬਾਤ ਹੋਰ ਸੀ ਬੈਠ ਦੀ।
ਸਹੀ ਗੱਲ ਆ, ਨਾੜਾ ਨੂੜਾ ਫੁੱਲ ਆ ਲੈ ਲੱਗੇ।
ਮਗਰ ਮੂਹਰ ਦਾ ਲੇਵਾ ਡਾਕਟਰ ਮੰਨ ਕੇ ਚੱਲ ਦੁੱਧ ਬਾਹਲਾ ਹੈ ਡਾਕਟਰ, ਕਿਹੜੇ ਹਿਸਾਬ ਨਾਲ ਮਾਲਕਾਂ ਨੇ 18 19 ਕਿਲੋ ਪਹਿਲਾਂ ਦਾ ਦੱਸਿਆ ਹੈਗਾ, ਦੁੱਧ 20 ਕਿਲੋ ਪਾਈ ਗਈ ਡਾਕਟਰ, ਮੱਝ ਨਹੀਂ ਰੀਸ ਕਰਦੀ।
ਸਹੀ ਗੱਲ ਆ। ਸਹੀ ਗੱਲ ਆ ਬਾਈ।
ਬਾਕੀ ਡਾਕਟਰ ਥਣ ਥੁਣ ਬਾਹਲਾ ਨਜਾਇਜ਼ ਚੰਗਾ ਹੈਗਾ।
ਕਿਆ ਬਾਤ, ਜਿਵੇਂ ਮਰਜ਼ੀ ਬਹਿ ਜਾ।
ਬਾਕੀ ਸੀਲ ਠੰਡੀ ਡਾਕਟਰ ਇੰਨੀ ਕੁ ਹੈਗੀ, ਬੱਚਾ ਛੱਡਣਾ ਛੱਡ ਦੋਨੇ ਬੜੇ, ਨਹੀਂ ਛੱਡਣਾ ਨਾ ਛੱਡ, ਨਿਆਣਾ ਪਾਉਣਾ ਪਾ।
ਠੀਕ ਆ।
ਉਹ ਪਹਿਲਾਂ ਤਾਂ ਆਪਾਂ ਪਾ ਕੇ ਦਿਖਾ ਦਾ ਸੀ, ਅਗਲਾ ਕਹਿੰਦਾ ਨਿਆਣਾ ਨਹੀਂ ਪਵਾਉਂਦੀ। ਦੇਖ ਡਾਕਟਰ ਚੋ
ਕਿਆ ਚੋਣ ਬੜਾ ਚੰਗਾ ਨਾ ਬਾਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬੜਾ ਨਜਾਇਜ਼ ਚੰਗਾ ਲੱਗਿਆ ਡਾਕਟਰ ਚੋਣ ਤਾਂ। ਬਾਲਟੀ ਡਾਕਟਰ ਤਾਹਾਂ ਨੂੰ ਉਹਦੇ ਦੱਸਦੀ ਆ ਚਵਾਈ ਦਾ ਬੈਠ ਦੀ,
ਸਹੀ ਗੱਲ ਆ ਬਾਈ, ਬੜਾ ਚੰਗਾ ਚੋਣ ਆ ਨਾ ਕਰਮ ਵਾਲੀ ਦਾ।
ਬੜਾ ਨਜਾਇਜ਼ ਡਾਕਟਰ
ਕਿਆ ਬਾਤ ਆ ਬਾਈ, ਲੈ ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ। ਮੈਂ ਕਹਿੰਦਾ ਦੱਸਦੀ ਆ ਚਵਾਈ ਕਿ ਨਹੀਂ?
ਦੱਸਦੀ ਆ ਡਾਕਟਰ, ਖੜਕਾ ਸੁਣਦਾ ਉਹ ਵੀਡੀਓ 'ਚ ਵੀ।
ਲੈ ਮੋਟਾ ਮੋਟਾ ਚੋਣ, ਕਿਆ ਬਾਤ ਬਾਈ। ਕਿੰਨੀਆਂ ਕੁ ਧਾਰਾਂ ਮਾਰੀਆਂ ਬਾਲਟੀ ਇੱਥੇ ਆਉਂਦੀ ਭੱਜੀ।
ਲੈ ਮੂਹਰਲੇ ਥਾਂ ਦੁਬਾਰੇ ਦਿਖਾ ਦੇ ਚੋਈ ਲੈ।
ਲੈ ਕਿਆ ਬਾਤ, ਇੱਕ ਨੰਬਰ ਚਵਾਈ
ਡਾਕਟਰ ਬੈੜ ਨੇ ਪਸਮਾ ਕਰਿਆ ਹੈਗਾ ਹੁਣ ਦੇ ਥਣ ਕਿੰਨਾ ਚੰਗਾ ਕੱਢਿਆ, ਨਾੜਾ ਨੂੜਾਂ ਦੇਖ ਲੇਵੇ ਭਰੋਆ ਵਾ ਜਮਾਂ ਡਾਕਟਰ ਗੁਲਾਬੀ ਲੇਵਾ ਗਾ, ਗੁਲਾਬੀ ਥਣ ਬੈੜ ਦੇ।
ਨਾੜਾ ਦੇ।
ਬਾਕੀ ਡਾਕਟਰ ਸੀਲ ਠੰਡੀ ਕੀ ਹੈਗੀ ਇੰਨੀ ਕੁ ਕਹਿਣਾ ਕਰਨ ਵਾਲੀ ਨੇ ਕੁਛ ਵੀ ਨਹੀਂ ਗੱਲ।
ਤੇ ਮੁੱਲ ਜਾਇਜ਼ ਹੋਊ ਬਾਈ।
ਮੁੱਲ ਜਮਾਂ ਜਾਇਜ਼ ਡਾਕਟਰ, ਨਾ ਲੇਵੇ ਦੋਨੇ ਬੈੜ ਦੇ ਮਟੈਟਸ ਨਹੀਂ ਹੁੰਦੀ ਡਾਕਟਰ, ਇਹ ਹੈਗਾ ਚੱਕਰ।
ਸਹੀ ਗੱਲ ਆ ਬਾਈ।
ਦੇਖ ਲਾ ਤਾਂ ਹੱਥ ਨੂੰ ਦੇਖੀ ਡਾਕਟਰ ਬੈੜ ਨੇ ਦੁੱਗਣਾ ਕੁ ਬਣ ਜਾਣਾ ਹੋਰ।
ਸਹੀ ਆ ਬਾਈ।
ਹਾਂ,
ਅੱਗੇ ਬਈ ਲਾਸਟ ਕਿਹੜਾ ਸੂਆ ਵੀਰੇ?
ਇਹ ਡਾਕਟਰ ਦੂਜਾ ਸੂਆ ਸੂਣਾ ਬੈੜ ਨੇ, ਮੰਨ ਕੇ ਚੱਲ ਡਾਕਟਰ 5 ਤੋਂ 6 ਦਿਨ ਲੈਂਦੀ ਆ।
ਕਿੰਨੇ ਦਿਨ ਲਊ?
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਦਿਖਾ ਦੇ ਬੈੜ ਦੀ, ਬਰੀਕੀ ਹੈ, ਢਿੱਲਾਂ ਢੁੱਲਾਂ ਬਹੁਤ ਨਜਾਇਜ਼ ਪੰਗਾ ਡਾਕਟਰ ਵੱਛੀ ਦੇ।
ਕਮਾਲ ਦਾ ਬਰੀਕੀ ਚ ਬਹੁਤ ਨਾ। ਕਿਆ ਬਾਤ, ਸਾਰੀਆਂ ਬਾਹਰ ਢਿੱਲਾਂ ਕੱਢੂ ਫਿਰ ਸੂਣਾ ਕਰਮ ਵਾਲੀ ਨੇ ਖਾਣ ਦੇ।
ਬਾਕੀ ਡਾਕਟਰ ਗੁਲਾਬੀ ਥਣ ਆ, ਗੁਲਾਬੀ ਲੇਵਾ, ਸੀਲ ਠੰਡੀ ਇਹ ਵੀ ਇੰਨੀ ਗਈ ਲੈ।
ਜਿਵੇਂ ਮਰਜ਼ੀ ਬਹਿ ਜਾਣਾ।
ਮੂਹਰੇ ਡਾਕਟਰ ਨਾੜਾਂ ਨੂੜਾਂ ਦਿਖਾ ਦੇ ਲੇਵੇ ਤੇ ਕਿੰਨੀਆਂ ਬੈਠ ਦੇ ਚੰਗੀਆਂ ਆਈਆਂ।
ਸਹੀ ਗੱਲ ਆ।
ਦੇ ਥਣ ਥੁਣ ਕਿੰਨਾ ਚੰਗਾ ਲੱਗਿਆ।
ਕਿਆ ਬਾਤ ਹੈ ਬਈ, ਕੱਲਾ ਕੱਲਾ ਥਣ ਗੁਲਾਬੀ ਥਣ, ਬਰੀਡ ਇੱਕ ਨਾ।
ਬਾਕੀ ਡਾਕਟਰ ਕੱਦ ਵਜਨ ਵਾਲੀ ਵੱਛੀ ਐ ਨਹੀਂ ਕੋਈ ਛੋਟੀ ਜਿਹੀ ਹੈਗੀ, ਪੂਰਾ ਕੱਦ ਦਾ ਵਜਨ ਹੈਗਾ।
ਸਹੀ ਗੱਲ।
ਚੌੜੀ ਚਾੜੀ ਦਿਖਾ ਦੇ ਡਾਕਟਰ ਤਾਂ ਤੋਂ ਕਿੰਨੀ ਹੈਗੀ।
ਸਹੀ ਗੱਲ ਆ ਬਾਈ।
ਪੂਰੀ ਡਾਕਟਰ ਪੱਕੇ ਡੱਬਾਂ ਦੀ ਬੈੜ ਆ, ਪੂਰੀ ਜਾਤ ਬਰੀਡ ਵਾਲੀ ਵੱਛੀ ਹੈਗੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਦੁੱਧ ਡਾਕਟਰ ਕਿਹੜੇ ਪਹਿਲੇ ਸੁਣਾ 22-23 ਕਿਲੋ ਚੋਇਆ ਹੈਗਾ, ਦੁੱਧ 24-25 ਕਿਲੋ ਦੇ ਦੂ ਵੱਛੀ ਆਰਾਮ ਨਾਲ ਹੀ।
ਠੀਕ ਹੈ ਬਾਈ।
ਬਾਕੀ ਡਾਕਟਰ ਜਾਤ ਨਸਲ ਵਾਲੀ ਹੈਗੀ, ਇਹਨਾਂ ਨੂੰ ਇੰਨਾ ਦੁੱਧ ਵੀ ਵਾਲਾ ਹੈਗਾ।
ਤੋਰਾ ਤੇ ਬਰੀਡ ਚੈੱਕ ਕਰੋ, ਬਰੀਡ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਬਾਕੀ ਡਾਕਟਰ ਤੋਰਾ ਤਾਰਾ ਵੀ ਤੁਹਾਨੂੰ ਦੱਸ ਦਊ ਬੈਠ ਦਾ।
ਕਿਆ ਬਾਤ।
ਇਹਦਾ ਡਾਕਟਰ ਕੁਛ ਵੀ ਨਹੀਂ, ਕਿੱਦੇ ਬੈਠ ਨੇ ਬੱਚਾ ਧਰਨਾ ਹੈਗਾ, ਬੈਠ ਦੇ ਦੁੱਗਣੀ ਕੀ ਬਣ ਜਾਣਾ ਹੋਰ।
ਸਹੀ ਹੈ,
ਉਰਲੇ ਬਾਈ ਡਾਕਟਰ ਲੇਵੇ ਨਾੜਾਂ ਦਿਖਾ ਕਿੰਨੀਆਂ ਬੈਠ ਦੇ।
ਸਹੀ ਗੱਲ। ਨਾੜਾਂ ਨੂੜਾਂ ਫੁੱਲ ਆ ਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਗੁਲਾਬੀ ਥਣ ਲੱਗਿਆ ਡਾਕਟਰ, ਚਾਰੇ ਪਾਸੇ ਨਾੜਾਂ, ਕੱਦ ਵਜਣ ਵਾਲੀ ਪ੍ਰਿੰਟ ਵਾਲੀ ਬੈੜ ਹੈਗੀ।
ਕਿਆ ਬਾਤ।
ਵਜਨ ਵੁਜਨ ਬਥੇਰਾ ਕਿੰਨਾ ਹੈਗਾ ਇਹਦੇ। ਭਾਅ ਡਾਕਟਰ ਜਾਇਜ਼ ਹੋਣਗੇ, ਹੋਣਗੇ ਫੋਨ ਤੇ।
ਸਹੀ ਗੱਲ ਆ।
ਬਾਕੀ ਡਾਕਟਰ ਕੱਦ ਵਜਨ ਬਹੁਤ ਆ, ਬਾਕੀ ਸੀਲ ਠੰਡੇ ਡਾਕਟਰ ਤਿੰਨੇ ਵੱਛੀਆਂ ਬਹੁਤ ਹੈਗੀਆਂ।
ਠੀਕ ਆ ਬਾਈ, ਸਹੀ ਗੱਲ ਆ ਬਾਈ। ਬਾਹਲਾ ਮੁੱਲ ਨਹੀਂ ਕਰਦੇ ਬਾਈ ਦੇ, ਮੁੱਲ ਜਮਾਂ ਜਾਇਜ਼ ਹੁੰਦੇ ਆ, ਖਿੱਚ ਕੇ ਜੇ ਮੁੱਲ ਰੱਖਣਾ। ਵਹਿੜਾਂ ਚੰਗੀਆਂ ਨੇ ਬਾਈ, ਕੱਦ ਕਾਠ ਵਾਲੀਆਂ ਪਲੀਆਂ ਵੀਆਂ ਵਹਿੜਾਂ ਨੇ। ਕੱਚੀ ਕੱਚੀ ਆ ਕੱਲੀ ਕਿ ਨਹੀਂ?
ਕੱਚੀ ਕੱਚੀ ਆ ਡਾਕਟਰ ਕੱਲੀ ਬੈੜ। ਕਿਤੇ ਤਿਆਰ ਹੋਈ ਡਾਕਟਰ ਆਪਾਂ ਨੂੰ ਵੀ ਪਤਾ ਹੈਗਾ ਕਿੰਨੇ ਰੁਪਈਆਂ ਦੀ।
ਜਦ ਤਿਆਰ ਹੋ ਗਈ।
ਅੱਜ ਮੁੱਲ ਡਾਕਟਰ ਕੱਚੀਆਂ ਵਾਲਾ ਹੋਊਗਾ, ਕਿਤੇ ਤਿਆਰ ਹੋ ਗਈ ਉਹਦੇ ਉਹ ਮੁੱਲ ਹੋਊਗਾ।
ਸਹੀ ਆ।
80-85 ਹਜ਼ਾਰ ਦੀ ਬੈੜ ਡਾਕਟਰ ਪੋਲੇ ਹੱਥ ਨਾਲ ਆ ਬੈੜ ਕਿਤੇ ਤਿਆਰ ਹੋਣਾ।
ਸਹੀ ਗੱਲ ਆ।
ਆਈ ਡਾਕਟਰ ਵੇਚਣ ਵਾਲੇ ਬੰਦੇ ਨਹੀਂ ਲੈਣੀ, ਛੱਡ ਕੇ ਦੇਵਾਂਗੇ ਬੈੜ।
ਠੀਕ ਹੈ ਬਾਈ।
ਬਾਕੀ ਲੇਵਾ ਲੂਵਾ ਡਾਕਟਰ ਮਗਰ ਮੂਹਰ ਦਾ ਲੇਵਾ ਹੈਗਾ, ਕੋਈ ਐ ਨਹੀਂਗਾ, ਗੁਲਾਬੀ ਲੇਵਾ ਥਣਾ ਪੂਰਾ।
ਕਿਆ ਬਾਤ ਆ। ਸਹੀ ਗੱਲ।
ਬਾਕੀ ਜਾਤ ਵੀ ਚਾਰੇ ਪਾਸੋਂ ਦਿਖਾਏ ਡਾਕਟਰ ਬੈੜ ਲੰਬੀ ਲੰਬੀ ਕਿੰਨੀ ਹੈਗੀ।
ਸਹੀ ਗੱਲ।
ਬਾਕੀ ਜਾਤ ਬਰੀਡ ਬਹੁਤ ਆ ਬੈੜ ਦੀ, ਕਿੰਨੀ ਕਹਦੇ ਉਨੀ ਹੈਗੀ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾਤੇ ਬਈ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ।
ਆਹ ਦਿਖਾ ਦੇ।
ਬੈੜ ਬਈ ਆ ਵੀ ਬਹੁਤ ਚੰਗੀ ਹੈ, ਡਾਇਮੰਡ ਪੀਸ ਨਹੀਂ ਬਈ।
ਆਹ ਡਾਕਟਰ ਜਮਾ ਸਿਰਾ ਵੱਛੀ। ਹਾਂ।
ਧੰਨਵਾਦ।